ਜਮਾਂ ਨਵੇਂ ਟਾਇਰ ਆ ਜੀ, ਸਾੜ ਕੇ ਤੇ ਸੁਆਹ ਕਰਤੇ ਪੁਲਿਸ ਨੇ।
ਤੇ ਭਾਈ ਮੈਂ ਬੇਨਤੀ ਕਰਦਾ ਜਿਹੜਾ ਉਹ ਭਰਾਵੋ, ਉਹ ਵੀਰੋ,
ਜਿਹੜੇ ਕਿਸਾਨਾਂ ਦਾ ਸ਼ੰਭੂ ਬੈਰੀਅਰ ਤੇ ਟਰੈਕਟਰ ਟਰਾਲੀਆਂ ਦਾ ਨੁਕਸਾਨ ਹੋਇਆ ਸੀ ਤੇ ਟਾਇਰ ਖਰਾਬ ਹੋ ਗਏ ਸੀ, ਉਹਨਾਂ ਲਈ ਇਸ ਵਪਾਰੀ ਨੇ ਫ੍ਰੀ ਟਾਇਰ ਦੇਣ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਕਈ ਕਿਸਾਨ ਇਸ ਵਪਾਰੀ ਕੋਲ ਫ੍ਰੀ ਟਾਇਰ ਲੈਣ ਲਈ ਪਹੁੰਚ ਗਏ। ਪਰ ਹੁਣ ਇਹ ਵਪਾਰੀ ਲੋਕਾਂ ਅੱਗੇ ਹੱਥ ਬੰਨ੍ਹ ਰਿਹਾ ਹੈ ਤੇ ਕੀ ਕਹਿ ਰਿਹਾ ਹੈ, ਆਓ ਜਾਣਦੇ ਹਾਂ।
ਜਮਾਂ ਨਵੇਂ ਟਾਇਰ ਆ ਜੀ, ਸਾੜ ਕੇ ਤੇ ਸੁਆਹ ਕਰਤੇ ਪੁਲਿਸ ਨੇ। ਆਹ ਵੀਰ ਸਾਡੇ ਕੋਲ ਲੈ ਕੇ ਆਇਆ ਤੇ ਬਾਦਲ ਸਾਹਿਬ ਨੇ ਬੜੀ ਦਲੇਰੀ ਨਾਲ ਗਲ ਨਾਲ ਆਇਆ ਵੀਰ ਨੂੰ ਤੇ ਟਾਇਰ ਬਦਲ ਕੇ ਦਿੱਤੇ ਆ। ਬਾਕੀ ਬਾਦਲ ਸਾਹਿਬ ਤੁਹਾਨੂੰ ਖੁਦ ਦੱਸਣਗੇ ਵੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰ ਬੰਦੇ ਦੇ ਟਾਇਰ ਬਦਲਾਂਗੇ, ਉਹਨੂੰ ਓਨਾ ਟਾਇਰ ਦੇਵਾਂਗੇ ਜਿੰਨਾ ਟਾਇਰ ਦਾ ਪਾਟਿਆ। ਆਹ ਗਰਾਊਂਡ ਭਰਿਆ ਪਿਆ, ਚੈੱਕ ਕਰ ਲਓ। ਖਾਲਸਾ ਜੀ, ਮਾੜੀ ਵੀਡੀਓ ਸਾਰੇ ਗਰਾਊਂਡ ਤੇ ਮਾਰ ਦਿਓ।
ਲਓ ਜੀ,
ਇਹ ਵੀਰ ਜੀ ਤੁਹਾਡੇ ਲਈ ਇਕੱਠਾ ਕੀਤਾ ਮਾਲ ਤੇ ਤੁਹਾਨੂੰ ਦੇਣਾ। ਦੂਜੀ ਗੱਲ, ਆਹ ਦੇਖੋ, ਮੈਨੂੰ ਨਹੀਂ ਪਤਾ ਕਿਹੜੇ ਵੀਰ ਤੋਂ ਆਇਆ ਤੇ ਅਸੀਂ ਟਾਇਰ ਦਾ ਬਦਲ ਕੇ ਦਿੱਤਾ, ਤੇ ਵਿੱਚੋਂ ਕਈ ਸ਼ਰਾਰਤੀ ਅਨਸਰ ਨੇ ਸਾਨੂੰ ਉਹੀ ਫੋਨ ਕਰੀ ਜਾਂਦੇ ਆ, ਸਾਨੂੰ ਪੁਰਾਣੀਆਂ ਫੋਟੋਆਂ ਵਿਖਾਈ ਜਾਂਦੇ, ਕੱਟ ਲੱਗੇ ਟਾਇਰ ਵਿਖਾਈ ਜਾਂਦੇ ਆ। ਉਹ ਭਾਈ ਦਾਈਆਂ ਦਾ ਢਿੱਡ ਨਹੀਂ ਲੁਕਦਾ, ਸਾਨੂੰ ਸਾਰਾ ਪਤਾ ਕਿਹਦਾ ਕਦੋਂ ਟਾਇਰ ਪਾਟਿਆ, ਤਾਜ਼ਾ ਪਾਟਿਆ ਕਿ ਹੁਣੇ ਪਾਟਿਆ।
ਸਹੀ
ਆ ਮੈਂ ਆਦੀ ਹੁਣ ਹੁਣ ਵੜਦਾ ਆਦੀ ਬਾਂਹ ਤੇ ਜੋ ਖੂਨ ਨਿਕਲੂ ਪਤਾ ਲੱਗੂ ਤਾਜ਼ਾ, ਤੇ ਕਈ ਛੇ ਮਹੀਨੇ ਪਹਿਲਾਂ ਵਾਲਾ ਕੱਟ ਵਿਖਾਈ ਜਾਂਦੇ।
ਤਾਂ
ਤੇ ਬਾਈ ਮੈਂ ਬੇਨਤੀ ਕਰਦਾ, ਜਿਹੜੇ ਮੇਰੇ ਵਿਰੋਧੀ ਆ, ਜਿਹੜੇ ਮੇਰੇ ਤੇ ਲੱਗਦੇ ਆ, ਜਾਂ ਜਿਹੜੇ ਕਿਸੇ ਦੇ ਉਂਗਲਾਂ ਚੜੇ ਪਏ ਆ, ਉਹ ਭਰਾਵੋ, ਉਹ ਵੀਰੋ, ਉਹ ਮੈਂ ਤੈਨੂੰ ਟਾਇਰ ਦੇਊਂਗਾ, ਇੱਕ ਇੱਕ ਬੰਦੇ ਨੂੰ ਦੇਊਂਗਾ, ਪਰ ਸਬਰ ਰੱਖੋ, ਹੌਲੀ ਹੌਲੀ ਕਰਕੇ ਆਓ, ਪਰ ਪ੍ਰੂਫ ਚ ਲਊਂਗਾ, ਪ੍ਰੂਫ ਮੈਂ ਜ਼ਰੂਰ ਲਊਂਗਾ, ਐਵੇਂ ਨਹੀਂ ਮੈਂ ਦੇ ਦੇਣਾ ਵੀ ਤੁਰਿਆ ਆਇਆ ਤੇ ਲੈ ਗਿਆ।
ਹਾਂ ਵੀ ਸਾਨੂੰ
ਬਈ ਮੈਂ ਪ੍ਰੂਫ ਜ਼ਰੂਰ ਲਊਂਗਾ। ਕਈ ਬੰਦੇ ਕਈ ਵਾਰੀ ਨਾ ਲਹਿਰਾਂ ਚੱਲਦੀਆਂ, ਜਥੇਬੰਦੀਆਂ ਚੱਲਦੀਆਂ, ਉਹ ਕਈ ਨਜਾਇਜ਼ ਫਾਇਦਾ ਉਠਾ ਜਾਂਦੇ ਆ।
ਨਿਆਏ ਵਿਚਾਰਾ ਚੱਕ ਜਾਂਦੇ ਆ।
ਉਹ ਭਰਾ ਬਣ ਕੇ ਮੇਰਾ ਵੀ ਸਾਥ ਦਿਓ, ਮੇਰੇ ਨਾਲ ਚੱਲੋ, ਹਰੇਕ ਬੰਦੇ ਦੇ ਟਾਇਰ ਮੈਂ ਦੇਊਂਗਾ ਜਿੰਨਾ ਉਹਦਾ ਚੱਲੇ।
ਇਸ ਵਪਾਰੀ ਦਾ ਕਹਿਣਾ ਹੈ ਕਿ ਉਸ ਕੋਲ ਕੁਝ ਲੋਕ ਪਹਿਲਾਂ ਦੇ ਪਏ ਖਰਾਬ ਟਾਇਰ ਵੀ ਬਦਲਾਉਣ ਲਈ ਆ ਰਹੇ ਨੇ ਤੇ ਮੌਕੇ ਦਾ ਫਾਇਦਾ ਚੁੱਕਣਾ ਚਾਹੁੰਦੇ ਨੇ ਤੇ ਹੱਥ ਬੰਨ੍ਹ ਕੇ ਉਹਨਾਂ ਲੋਕਾਂ ਨੂੰ ਅਜਿਹਾ ਨਾ ਕਰਨ ਦੀ ਬੇਨਤੀ ਕਰ ਰਿਹਾ ਹੈ ਕਿ ਮੈਂ ਆਪਣੀ ਪਹੁੰਚ ਮੁਤਾਬਕ ਜਿੰਨਾ ਹੋ ਸਕਦਾ ਸੇਵਾ ਕਰ ਰਿਹਾ ਹਾਂ, ਪਰ ਇਸ ਦਾ ਨਜਾਇਜ਼ ਫਾਇਦਾ ਨਾ ਚੁੱਕਿਆ ਜਾਏ। ਕੀ ਵਾਕਈ ਹੀ ਕੁਝ ਲੋਕ ਇਸ ਦਾ ਗਲਤ ਫਾਇਦਾ ਉਠਾਉਣਾ ਚਾਹੁੰਦੇ ਨੇ? ਜੇਕਰ ਇਹ ਸੱਚ ਹੈ ਤਾਂ ਅਜਿਹੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਜ਼ਰੂਰ ਕਰਿਓ।